ਹਾਂਜੀ, ਇਹ ਦੇਖੋ, ਇਹ ਸੌਫਟ ਔਰਗੈਂਜਾ ਦੇ ਵਿੱਚ ਸੂਟ ਆਪਣਾ। ਇਹਦੇ ਦੇਖੋ, ਸਾਰੇ ਫਰੰਟ ਤੇ mirror work ਹੋਇਆ ਹੋਇਆ। ਇਹਦੇ ਫਰੰਟ ਤੇ ਪੂਰੇ ਤੇ mirror work ਆ। ਦੇਖੋ, ਇਸ ਤਰ੍ਹਾਂ ਕਰਕੇ ਇਹਦੇ ਸਾਰੇ ਫਰੰਟ ਤੇ mirror work ਆ ਤੇ ਘੇਰੇ ਤੇ ਇਹਦੇ ਤੇ ਲੈਸ ਲੱਗੀ ਹੋਈ ਹੈ ਇਸ ਤਰ੍ਹਾਂ। ਇਹ ਦੇਖੋ mirror work, soft organza ਦਾ ਸਟੱਫ ਹੈ ਜੀ ਇਹ ਵਾਲਾ। 2.25 ਮੀਟਰ ਦੀ, 2.5 ਮੀਟਰ ਦੀ ਸ਼ਰਟ ਆ ਤੇ 3 ਮੀਟਰ ਦੀ ਇਹਦੀ ਬਾਟਮ ਆ ਰਿਓਨ ਕਾਟਨ ਦੀ। ਤੇ ਇਹਦੇ ਬਾਟਮ ਤੇ ਵੀ ਉਸ ਤਰ੍ਹਾਂ ਹੀ ਵਰਕ ਹੋਇਆ ਹੋਇਆਗਾ। ਦੇਖੋ, ਇਹ ਦੇਖੋ, ਇਹਦੇ ਬਾਟਮ ਤੇ ਵੀ mirror work ਆ। ਬੜਾ ਸੋਹਣਾ ਸੂਟ ਲੱਗ ਰਿਹਾ ਇਹ ਵਾਲਾ। 3 ਮੀਟਰ ਦੀ ਇਹਦੀ ਬਾਟਮ ਮਿਲੂਗੀ ਜੀ ਤੁਹਾਨੂੰ ਤੇ ਇਹਦੇ ਨਾਲ ਪਿਓਰ ਦਾ ਦੁਪੱਟਾ ਮਿਲੂਗਾ ਤੁਹਾਨੂੰ, double shade tie and dye ਦਾ ਦੁਪੱਟਾ ਮਿਲੂਗਾ। ਤੇ ਦੁਪੱਟਿਆਂ ਦੇ ਪੱਲਿਆਂ ਤੇ ਇਸ ਤਰ੍ਹਾਂ ਲੈਸ ਲੱਗੀ ਹੋਈ ਹੈ। ਦੇਖੋ, ਦੁਪੱਟਾ ਇਹਦਾ ਮਿਲੂਗਾ ਤੁਹਾਨੂੰ 2.5 ਮੀਟਰ ਦਾ, 2.25 ਮੀਟਰ ਤੋਂ ਵੱਧ ਹੈ ਜੀ, 2.5 ਮੀਟਰ ਤੱਕ ਦੁਪੱਟਾ ਹੈਗਾ ਇਹ। ਇਸ ਤਰ੍ਹਾਂ ਕਰਕੇ ਇਹਦਾ 2.25 ਮੀਟਰ ਦਾ ਦੁਪੱਟਾ ਮਿਲੂਗਾ ਤੁਹਾਨੂੰ। ਤੇ ਇਹ ਵੀ ਸੂਟ ਦੇਖੋ, ਬਹੁਤ ਸੋਹਣਾ ਲੱਗ ਰਿਹਾ। ਤੁਸੀਂ ਸਕਰੀਨਸ਼ਾਟ ਲੈ ਕੇ ਤੇ ਮੈਨੂੰ WhatsApp ਤੇ ਭੇਜ ਸਕਦੇ ਹੋ। ਤੇ ਮੈਂ ਉਮੀਦ ਕਰਦੀ ਹਾਂ ਜੀ ਤੁਹਾਨੂੰ ਅੱਜ ਦੀ ਮੇਰੀ ਵੀਡੀਓ ਪਸੰਦ ਆਈ ਹੋਊਗੀ, ਸੂਟ ਵੀ ਪਸੰਦ ਆਏ ਹੋਣਗੇ। ਤੇ ਤੁਸੀਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।